ਹਾਏ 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 ਹਾਏ।
ਉਹ ਬੇਬੇ, ਕੀ ਗੱਲ ਹੋ ਗਈ ਤੈਨੂੰ?
ਕਰ ਮੈਂ ਮੇਰੀ ਗਰਦਨ ਨੂੰ ਪਤਾ ਨਹੀਂ ਕੱਲ ਦਾ ਕੀ ਹੋ ਗਿਆ, ਇੱਧਰ ਨੂੰ ਤਾਂ ਆਈ ਜਾਂਦੀ ਹੈ, ਇੱਧਰ ਨੂੰ ਤਾਂ ਜਾਂਦੀ।
ਇਹ ਇੱਥੋਂ
ਹਾਏ, ਤੂੰ ਤਾਂ ਉਹਦਾ ਆਪਣਾ ਹੱਥ ਨਾ ਲਾ, ਹੱਥ ਹੀ ਨਹੀਂ ਲੱਗਦਾ।
ਓਹੋ, ਤੂੰ ਦੱਸਿਆ ਤਾਂ ਹੈ ਨਹੀਂ। ਜੇ ਤੈਨੂੰ ਕੱਲ ਪ੍ਰੋਬਲਮ ਸੀਗੀ, ਤੂੰ ਮੈਨੂੰ ਦੱਸਦੀ ਜਾਂ ਗੈਬੀ ਨੂੰ ਦੱਸਦੀ, ਤੈਨੂੰ ਡਾਕਟਰ ਤੋਂ ਚੈੱਕ ਕਰਾ ਕੇ ਆਉਂਦੇ।
ਗੈਵੀ ਨੂੰ ਕੀ ਦੱਸਦੀ, ਨੋਹਾਂ ਨੂੰ ਦੱਸਣ ਦਾ ਕਿੱਥੇ ਟਾਈਮ ਅੱਜ ਕੱਲ। ਪਤਾ ਜੇ ਆਪਾਂ ਦੋ ਕੁ ਦਿਨ ਦੇਖ ਲੈਂਦੇ ਆ, ਫੇਰ ਜਾਵਾਂਗੇ ਡਾਕਟਰ ਦੇ। ਦਿਲਬਰ ਨੇ ਕਿਹਾ ਵੀ ਇਹ ਸਭ ਬੈਬਾਦੀ ਨਾਲ ਹੋਇਆ, ਬੈ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਚੌਲ ਹੋ ਗਏ, ਮਾਹਾਂ ਦੀ ਦਾਲ ਹੋ ਗਈ, ਅਰਬੀ ਵਗੈਰਾ।
ਬਸ ਠੀਕ ਹੈ ਫਿਰ, ਜਿਵੇਂ ਦਿਲਵਰ ਕਹਿੰਦਾ ਆਪਾਂ ਉਵੇਂ ਕਰਾਂਗੇ। ਹੁਣ ਇਸ ਤੋਂ ਬਾਅਦ ਹੈ ਨਾ, ਤੂੰ ਕੋਈ ਵੀ ਬੈ ਵਾਦੇ ਵਾਲੀ ਚੀਜ਼ ਵੱਲ ਖਾਣਾ ਤਾਂ ਦੂਰ, ਝੱਕਣਾ ਵੀ ਨਹੀਂ ਹੈਗਾ ਤੂੰ। ਗੈਬੀ ਨੂੰ ਮੈਂ ਆਪੇ ਸਮਝਾ ਦੂੰਗਾ।
ਹਾਏ, ਤੇਰਾ ਕਹਿਣਾ ਭਾਵੇਂ ਮੰਨ ਲਵੇ, ਤੂੰ ਕਹਿ ਕੇ ਦੇਖ ਲੈ, ਮੈਨੂੰ ਤਾਂ ਉਹ ਟੱਚ ਜਾਣਦੀ ਆ। ਮੈਂ ਤਾਂ ਜਿਹੜੀ ਚੀਜ਼ ਨਹੀਂ ਖਾਣੀ ਵੀ ਆ ਨਾ ਦੇਈ, ਉਹੀ ਬਣਾ ਕੇ ਮੇਰੇ ਮੂਹਰੇ ਧਰੂ।
ਤੂੰ ਉਹ ਫਿਕਰ ਨਾ ਕਰ ਬੇਬੇ, ਉਹਦੀ ਕੀ ਜ਼ਰੂਰਤ ਹੈ? ਜਿਵੇਂ ਤੂੰ ਕਵੇਂਗੀ ਉਵੇਂ ਹੋਊ।
ਮਾਵਾਂ ਤਾਂ ਪੁੱਤਾਂ ਦੇ ਸਹਾਰੇ ਹੀ ਦਿਨ ਕਟੀਆਂ ਕਰਦੀਆਂ ਨੇ ਪੁੱਤ।
ਚਲ ਠੀਕ ਆ ਬੇਬੇ, ਮੈਂ ਤਾਂ ਹੁਣ ਜਾਣਾ ਡਿਊਟੀ ਤੇ। ਜੇ ਤੈਨੂੰ ਕੋਈ ਪ੍ਰੋਬਲਮ ਵੱਧ ਲੱਗਦੀ ਹੋਈ ਨਾ, ਤੂੰ ਮੈਨੂੰ ਫੋਨ ਕਰਦੀ, ਮੈਂ ਜਦੀ ਉਸੇ ਟਾਈਮ ਹੀ ਆ ਜਾਊਂਗਾ। ਪਰ ਤੂੰ ਧਿਆਨ ਰੱਖਣਾ, ਬੈ ਪਾਤੇ ਵਾਲੀ ਚੀਜ਼ ਵੱਲ ਧਿਆਨ ਨਹੀਂ ਦੇਣਾ ਬਿਲਕੁਲ, ਉਹ ਖਾਣੀ ਨਹੀਂ ਹੈ ਕੋਈ।
ਉਰੇ ਆ, ਕੀ ਕਰਦੀ ਆ ਤੂੰ ਇੱਥੇ? ਇਹ ਕਹਿੰਦੀ ਸੁਣਦੀ ਕਿਹੜਾ ਹੈਗੀ ਆ? ਹਾਏ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਆਲੂਆਂ ਵਾਲੇ ਪਰੌਂਠੇ ਬਣਾ ਦੇ ਮੈਨੂੰ।
ਆਲੂ ਵਾਲੇ?
ਹਾਂ।
ਉਹ ਕਿਉਂ? ਨਾਲੇ ਤਾਂ ਤੁਹਾਨੂੰ ਬੈਬਾਦੀ ਚੀਜ਼ਾਂ ਮਨਾ ਕੀਤੀਆਂ, ਮੈਂ ਤਾਂ ਤੁਹਾਡੇ ਲਈ ਮੇਥੀ ਵਾਲੀ ਰੋਟੀ ਬਣਾਉਣ ਲੱਗੀ ਸੀ।
ਹਾਏ ਹਾਏ, ਗਰਮੀ ਇੰਨੀ ਆ, ਤੂੰ ਮੇਰਾ ਮੂੰਹ ਪਕਾਉਣਾ। ਮੈਂ ਨਹੀਂ ਖਾਣੀ ਮੇਥੀ ਵਾਲੀ ਰੋਟੀ, ਮੈਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਦੇ। ਇੱਥੇ ਖੜੀ ਕੀ ਮੇਰੇ ਬੁੱਥੇ ਕੰਨੀ ਝਾਕਦੀ ਆ? ਜਾ ਕੇ ਆਲੂ ਵਾਲੇ ਪਰੌਂਠੇ ਬਣਾ ਕੇ ਲਿਆ। ਨਾਲੇ ਸੁਣ ਲੈ, ਦੁਪਹਿਰ ਨੂੰ ਛੋਲੇ ਭਟੂਰੇ ਮੰਗਾ ਦੀ ਮੈਨੂੰ ਦਿੱਲੀ ਵਾਲਿਆਂ ਦੇ।
ਹਾਏ ਰੱਬਾ, ਮੈਨੂੰ ਤਾਂ ਆਹ ਮੰਮੀ ਦੀ ਨਹੀਂ ਸਮਝ ਲੱਗਦੀ, ਕਦੀ ਆਲੂ ਵਾਲੇ ਪਰੌਂਠੇ, ਕਦੀ ਛੋਲੇ ਭਟੂਰੇ। ਖਾਣੇ ਇਹਨਾਂ ਨੇ ਆਪ ਨੇ, ਛਿੱਤਰ ਮੇਰੇ ਪਵਾ ਦੇਣੇ ਨੇ।
ਇਹਨੂੰ ਇੰਨਾ ਨਹੀਂ ਪਤਾ ਲੱਗਦਾ, ਮੇਰੇ ਪੁੱਤ ਦੀ ਕਮਾਈ, ਮੈਂ ਹੀ ਚੀਜ਼ ਮੰਗਦੀ ਆ, ਇਹ ਕੌਣ ਹੁੰਦੀ ਆ ਮੈਨੂੰ ਮਨਾ ਕਰਨ ਵਾਲੀ? ਅੱਜ ਭਤੀਜੀਆਂ ਨੂੰ ਭੂਆ ਦਾ ਘਰ ਦਾ ਰਾਹ ਕਿਵੇਂ ਦੱਸ ਪਿਆ? ਤੇ ਤੁਸੀਂ ਕਿਵੇਂ ਆ ਗਈਆਂ ਅੱਜ?
ਭੂਆ, ਮੇਰੀ ਅੱਖਾਂ ਦੇ ਮੋਤੀਏ ਦਾ ਆਪਰੇਸ਼ਨ ਹੋਇਆ ਤੇ ਮੇਰੀ ਸੱਸ ਨੇ ਤੀਜੇ ਦਿਨ ਹੀ ਮੈਨੂੰ ਕਹਿ ਦਿੱਤਾ ਕਿ ਚੁੱਲ੍ਹਾ ਚੌਂਕਾ ਸਾਂਭ ਲਾ। ਅਸੀਂ ਤਾਂ ਤੇਰੇ ਤੋਂ ਸਲਾਹ ਲੈਣ ਆਏ ਆ ਵੀ ਕੀ ਕਰੀਏ ਹੁਣ।
ਹੋਟ ਅੱਖਾਂ ਦਾ ਆਪਰੇਸ਼ਨ? ਮੈਂ ਤਾਂ ਸੋਚਦੀ ਸੀ ਮੇਰੀ ਭਤੀਜੀ ਕਦੋਂ ਤੋਂ ਹੇਮਾ ਮਾਲਿਨੀ ਬਣ ਗਈ।
ਤੇਰੇ ਕੋਲੇ ਤਾਂ 100 ਹੱਲ ਨੇ, 100 ਮੰਤਰ ਆ ਤੇਰੇ ਕੋਲੇ ਤਾਂ।
ਤੂੰ ਸਾਨੂੰ ਵੀ ਦੱਸ ਕੋਈ, ਸੱਸ ਨੂੰ ਕਾਬੂ ਕਿਵੇਂ ਕਰਨਾ?
ਨਹੀਂ ਕੁੜੀਓ, ਤੁਸੀਂ ਆਹ ਕੀ ਗੱਲ ਕਰਤੀ? ਧੰਨ ਕੌਰ ਆ ਮੈਂ, ਮੈਂ ਤਾਂ ਛੋਟੀ ਹੁੰਦੀ ਤੋਂ ਹੀ ਤੇਜ਼ ਆ, ਅੱਜ ਨਹੀਂ ਹੋਈ ਤੇਜ਼ ਮੈਂ। ਆ ਨਹੁੰ ਦੇਖ ਲੈ ਮੇਰੀ, ਕਿਵੇਂ ਮੈਂ ਐਨ ਜੁੱਤੀ ਥੱਲੇ ਰੱਖੀ ਹੋਈ ਆ। ਜਾਂ ਤਾਂ ਮੇਰੇ ਬਿਨਾਂ ਬਾਥਰੂਮ ਵੀ ਚਲੀ ਜਾਵੇ, ਹੋਰ ਤਾਂ ਤੂੰ ਗੱਲਾਂ ਹੀ ਛੱਡ ਦੇ। ਆ ਵੱਡੀ ਬੇਬੇ ਸੀ ਸਾਡੀ, ਉਹ ਵੀ ਜੇ ਮੈਂ ਦਿਨ ਨੂੰ ਰਾਤ ਤਾਂ ਰਾਤ ਹੀ ਕਹਿੰਦੀ ਸੀ ਉਹ, ਜੇ ਮੈਂ ਰਾਤ ਨੂੰ ਦਿਨ ਕਹਿੰਦੀ ਸੀ ਤਾਂ ਉਹ ਦਿਨ ਕਹਿੰਦੀ ਸੀ। ਜਾਂ ਤਾਂ ਮੇਰੇ ਬਿਨਾਂ ਉਹ ਭੋਰਾ ਵੀ ਕਿਸੇ ਪਾਸੇ ਨੂੰ ਹਿਲਦੀ ਸੀ, ਐਨ ਮੇਰੇ ਕਹਿਣੇ 'ਚ ਹੁੰਦੀ ਸੀ ਉਹ। ਮੈਂ ਨਹੀਂ ਫੜਕਣ ਦਿੰਦੀ, ਨਾ ਮੈਂ ਨੂੰਹ ਨੂੰ, ਨਾ ਮੈਂ ਆਪਦੀ ਸੱਸ ਨੂੰ ਫੜਕਣ ਦਿੰਦੀ।
ਉਹ ਤਾਂ ਭੂਆ ਸਾਰੇ ਰਿਸ਼ਤੇਦਾਰ ਹੀ ਕਹਿੰਦੇ ਆ ਵੀ ਜੇ ਚਤਰ ਚਤਰਾਈਆਂ ਸਿੱਖਣੀਆਂ ਤਾਂ ਆਪਦੀ ਭੂਆ ਕੋਲੋਂ ਸਿੱਖੋ ਜਾ ਕੇ।
ਤਾਂ ਹੀ ਤੇ ਤੇਰੇ ਤੋਂ ਸਲਾਹ ਲੈਣ ਆਈ ਆ।
ਜਿਹੜੀ ਗੱਲ ਮੈਂ ਕਹਿਣ ਲੱਗੀ ਆ, ਲੜ ਗੱਠ ਦੇ ਲੋ। ਸਭ ਤੋਂ ਪਹਿਲਾਂ ਤੇ ਸੱਸ ਕਾਬੂ ਕਰਨੀ ਆ, ਪਹਿਲਾਂ ਤਾਂ ਆਪਦੇ ਘਰ ਵਾਲੇ ਨੂੰ ਕਾਬੂ ਕਰੋ ਤੁਸੀਂ। ਪਹਿਲਾਂ ਤਾਂ ਘਰ ਵਾਲੇ ਨੂੰ ਇਹ ਸ਼ੋਅ ਕਰੋ ਵੀ ਜਿੰਨਾ ਵੀ ਫਿਕਰ ਆ ਨਾ ਉਹਦਾ, ਉਹ ਤੁਹਾਨੂੰ ਹੀ ਆ, ਵੀ ਮਾਂ ਨੂੰ ਤਾਂ ਬਿਲਕੁਲ ਫਿਕਰ ਨਹੀਂ ਕਿਸੇ ਗੱਲ ਦਾ। ਜੋ ਵੀ ਆਪਦੀ ਸੱਸ ਦੇ ਬਰਖਲਾਫ ਕੋਈ ਗੱਲ ਕਰਨੀ ਆ, ਸਿੱਧੀ ਨਹੀਂ ਕਰਨੀ ਕਦੇ ਉਹਦੇ ਨਾਲ, ਘੁਮਾ ਫਿਰਾ ਕੇ ਗੱਲ ਕਰਨੀ ਆ, ਜਿਹਦੇ ਨਾਲ ਉਹਨੂੰ ਆਏਂ ਵੀ ਨਾ ਹੋਵੇ ਵੀ ਮੇਰੀ ਮਾਂ ਨੂੰ ਕੁਛ ਕਹਿੰਦੀ ਆ। ਘਰ ਵਾਲੇ ਨੂੰ ਸ਼ੱਕ ਦੀ ਗੁੰਜਾਇਸ਼ ਹੀ ਨਾ ਹੋਵੇ। ਉਹ ਤੁਹਾਡੇ ਪਿੱਛੇ ਆਏਂ ਫਿਰੇ ਜਿਵੇਂ ਬੱਕਰੀ ਦੇ ਪਿੱਛੇ ਲੇਲਾ ਫਿਰਦਾ ਹੁੰਦਾ। ਤੂੰ ਮੇਰੀ ਗੱਲ ਸੁਣ, ਜਦੋਂ ਤਾਂ ਪ੍ਰਾਹੁਣਾ ਆਊ ਕੰਮ ਤੋਂ, ਉਦੋਂ ਤੂੰ ਰਸੋਈ 'ਚ ਵੜਨਾ, ਅੱਗਾ ਪਿੱਛੋਂ ਨਹੀਂ ਵੜਨਾ ਤਾਂ। ਕਿਉਂ? ਉਹ ਆਪੇ ਕੰਮ ਕਰੂਗੀ ਸਾਰਾ ਦਿਨ, ਤੂੰ ਤਾਂ ਉਹਦੇ ਸਾਹਮਣੇ ਇਹ ਦਿਖਾਉਣਾ ਵੀ ਸਾਰਾ ਦਿਨ ਰਸੋਈ 'ਚ ਮੈਂ ਹੀ ਵੜਦੀ। ਜੇ ਫੇਰ ਵੀ ਕੋਈ ਗੱਲ ਠੀਕ ਨਾ ਆਵੇ ਤਾਂ ਹੱਥ ਤੇ ਕਹਿ ਦੀਂ ਮੇਰੇ ਤੇਲ ਪੈ ਗਿਆ, ਕਿਤੇ ਕਮਲੀਏ ਸੱਚੀ ਨਾ ਗਰਮ ਤੇਲ ਪਾ ਲਈਂ, ਠੰਡਾ ਤੇਲ ਹੱਥ ਤੇ ਲਾ ਦੇ, ਕਹਿ ਦੀਂ ਵੀ ਮੇਰਾ ਹੱਥ ਮੱਚ ਗਿਆ। ਫਿਰ ਆਪੇ ਪੱਟੀ ਬੰਨ੍ਹ ਕੇ ਬੈਠੀ ਨੂੰ ਤਾਂ ਨਹੀਂ ਤੈਨੂੰ ਕਹਿ ਦੂ ਵੀ ਕੰਮ ਕਰ ਲਾ, ਫਿਰ ਬਹਿ ਜੀਂ ਆਪਦਾ ਆਰਾਮ ਕਰੀਂ।
ਐਵੇਂ ਨਹੀਂ ਭੂਆ ਸਾਰੇ ਰਿਸ਼ਤੇਦਾਰ ਕਹਿੰਦੇ, ਸਾਡੀ ਭੂਆ ਤਾਂ ਸਾਰਿਆਂ ਨਾਲੋਂ ਘੈਂਟ ਆ।
ਧਨਕੁਰ ਬਣਨਾ ਕਿਹੜਾ ਸੌਖਾ, ਜਣਾ ਖਣਾ ਧਨਕੁਰ ਨਹੀਂ ਬਣ ਸਕਦਾ। ਆ ਮੇਰੀ ਨੂੰਹ ਦੇਖ ਲਾ, ਮੈਨੂੰ ਡਾਕਟਰ ਨੇ ਬੈ ਵਾਲੀ ਚੀਜ਼ ਮੈਂ ਇਹ ਕਿਹਾ ਵੀ ਬੰਦ ਕੀਤੀ ਆਪਦੇ ਮੁੰਡੇ ਨੂੰ, ਪਰ ਉਹ ਤੋਂ ਮੈਂ ਸਵੇਰੇ ਤਾਂ ਆਲੂ ਵਾਲੇ ਪਰੌਂਠੇ ਬਣਵਾ ਕੇ ਖਾਧੇ, ਦੁਪਹਿਰੇ ਮੈਂ ਕਿਹਾ ਮੈਨੂੰ ਛੋਲੇ ਭਟੂਰੇ ਮੰਗਾ ਕੇ ਦੇ, ਸ਼ਾਮ ਨੂੰ ਮੈਂ ਦਾਲ ਚੌਲ ਖਾਣੇ ਨੇ। ਫਿਰ ਆਪੇ ਉਹ ਛਿੱਤਰ ਪਰੇਡ ਕਰੂ ਉਹਦੀ ਵੀ ਤੂੰ ਬੈੜੀਆਂ ਚੀਜ਼ਾਂ ਕਿਉਂ ਦਿੰਨੀ ਐ।
ਭੂਆ।
ਵਾਹ ਬਈ ਵਾਹ ਬੇਬੇ, ਤਾਂ ਹੱਦ ਹੋ ਗਈ, ਹੱਦ ਨਾਲੋਂ ਵੀ ਵੱਧ ਹੋ ਗਈ। ਹਾਂ, ਆਪਰੇਸ਼ਨ ਤਾਂ ਅੱਖਾਂ ਦੇ ਮੋਤੀਏ ਦਾ ਇਹਨੇ ਕਰਾਇਆ, ਪਰ ਝੋਲਾ ਝੋਲਾ ਤੂੰ ਸਾਰਾ ਮੈਨੂੰ ਦਿਸਣੋਂ ਹਟਾਤਾ। ਭੂਆ ਆਪਦੀਆਂ ਭਤੀਜੀਆਂ ਨੂੰ ਤਾਂ ਬੜੀ ਵਧੀਆ ਮੱਤ ਦੇਣ ਲੱਗੀ ਹੋਈ ਆ, ਤੇ ਜੇ ਇਹੀ ਮੱਤ ਤੂੰ ਗੈਬੀ ਨੂੰ ਦੇ ਦੇਵੇਂ ਫੇਰ?
ਛੁੱਟੀ ਲੈ ਕੇ ਤਾਂ ਮੈਂ ਭੱਜ ਕੇ ਤਾਂ ਆਇਆ ਵੀ ਮੇਰੇ ਬੇਬੇ ਦੀ ਸਿਹਤ ਖਰਾਬ ਹੈ, ਤੇ ਉੱਥੇ ਬੈਠੇ ਨੂੰ ਵੀ ਮੈਨੂੰ ਗੈਵੀ ਤੋਂ ਗੁੱਸਾ ਚੜੀ ਜਾਂਦਾ ਸੀ ਕਿ ਮੇਰੀ ਬੇਬੇ ਦਾ ਧਿਆਨ ਹੀ ਨਹੀਂ ਰੱਖਦੀ। ਪਰ ਤੂੰ ਇੱਕ ਗੱਲ ਤਾਂ ਦੱਸ ਕਿ ਸੱਸਾਂ ਐਦਾਂ ਦੀਆਂ ਹੁੰਦੀਆਂ ਨੇ? ਇਹ ਚੁਸਤੀਆਂ ਚਲਾਕੀਆਂ ਇਹ ਸਾਰੀਆਂ ਲੋਕਾਂ ਨਾਲ ਤਾਂ ਚੱਲ ਜਾਂਦੀਆਂ, ਕਰਨੀਆਂ ਤਾਂ ਉੱਥੇ ਵੀ ਨਹੀਂ ਚਾਹੀਦੀਆਂ, ਪਰ ਜੇ ਆਪਾਂ ਘਰਦਿਆਂ ਨਾਲ ਹੀ ਕਰਨ ਲੱਗ ਜਾਈਏ ਤੇ ਲੋਕਾਂ ਤੇ ਆਪਣੇ ਦਾ ਕੀ ਫਰਕ ਰਹਿ ਗਿਆ? ਉਹ ਘਰ ਦੇ ਵਿੱਚ ਆਪਾਂ ਤਿੰਨ ਤਾਂ ਟੋਟਰੂ ਐ, ਜੇ ਚਾਰ ਚੁੱਲ੍ਹੇ ਬਣ ਗਏ ਫੇਰ? ਪਤਾ ਨਹੀਂ ਕਈ ਸੱਸਾਂ ਨੂੰ ਆਪਦੇ ਨੂੰਹ ਪੁੱਤ ਨੂੰ ਲੜਾ ਕੇ ਕੀ ਮਿਲਦਾ, ਤੇ ਆਹ ਕੁੜੀਆਂ ਨੂੰ। ਓਏ ਕਿਉਂ ਤੂੰ ਇਹਨਾਂ ਦਾ ਚੰਗੀਆਂ ਭਲੀਆਂ ਦੇ ਘਰ ਪੱਟਣ ਤੇ ਤੁਲੀ ਹੋਈਆਂ? ਚੰਗੀ ਮੱਤ ਦੇ ਵੀ ਆਪਦੀ ਸੱਸ ਨੂੰ ਆਪਦੀ ਮਾਂ ਸਮਝ ਕੇ ਉਹਦੀ ਸੇਵਾ ਕਰਨ, ਨਾ ਕਿ ਗੁੱਤਨੀ ਫੜ ਕੇ ਘੁਮਾਉਣ। ਨਾਲੇ ਬੇਬੇ, ਜੇ ਕਿਤੇ ਗੈਬੀ ਨੇ ਤੇਰੇ ਨਾਲ ਬਦਕਲਾਮੀ ਕੀਤੀ ਤਾਂ ਉਹਨੂੰ ਮੈਂ ਕਿਹੜੇ ਮੂੰਹ ਨਾਲ ਰੋਕੂ?